ਮੋਹਾਲੀ ਦੇ ਅਧੀਨ ਪੈਂਦੇ ਪਿੰਡ ਮਾਜੜਾ ਵਿਖੇ ਇੱਕ ਬੈਂਕ ਦੇ ਸਿਕਿਉਰਿਟੀ ਗਾਰਡ ਵੱਲੋਂ ਬੈਂਕ ਵਿੱਚ ਆਏ ਇੱਕ ਨੌਜਵਾਨ ਦੇ ਉੱਤੇ ਬਹਿਸ ਤੋਂ ਬਾਅਦ ਗੋਲੀ ਚਲਾਉਣ ਦਾ ਮਾਮਲਾ ਆਇਆ ਸਾਹਮਣੇ ਜਿਸ ਦੇ ਚਲਦੇ ਹੋਏ ਮੌਕੇ ਤੇ ਮਚ ਗਈ ਹਫੜਾ ਦਫੜੀ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ ਤੁਹਾਡਾ ਤਲਦੀਪ ਕਰੇ ਅੱਛਾ ਜਿਹੜਾ ਇਹ ਮਾਮਲਾ ਹੋਇਆ ਇਹਦੇ ਵਿੱਚ ਤਿੰਨ ਨੌਜਵਾਨ ਦੱਸੇ ਜਾ ਰਹੇ ਨੇ ਉਹਦੇ ਤੁਹਾਡਾ ਬੇਟਾ ਵੀ ਸੁਣਾ ਮੇਰਾ ਬੇਟਾ ਇੱਕ ਹੈਗਾ ਹੀ ਅੱਛਾ ਇਹ ਨੌਜਵਾਨ ਕੀ ਕਰਨਾ ਸੀ ਬੈਂਕ ਤੇ ਹਸਪਤਲ ਲੱਗੇ ਜਿਹੜਾ ਦਾ ਮੇਰਾ ਬੇਟਾ ਦਾ ਉਹ ਤਾਂ ਪੇਰਸਾਂ ਵਾਰੀ ਆਇਆ ਤਾਂ ਹੀ ਪਤਾ ਕਰਨ ਆ ਦੂਸਰੇ ਦਾ ਨਹੀਂ ਮੈਨੂੰ ਪਤਾ ਜੀ ਹੈਗਾ ਵੀ ਉਹ ਮਤਲਬ ਉਹ ਦੂਸਰਾ ਮੁੰਡਾ ਜਿਹੜਾ ਗੈਲਤਾ ਇਹਦੇ ਗੋੜੀ ਕੱਲ ਲੱਗੀ ਸੀ ਉਹ ਵੀ ਗੈਲੇ ਆਇਆ ਤਾਂ ਪਤਾ ਕਰਨ ਵੀ ਕਾਤੇ ਕੱਟ ਰਹੀ ਪੈਸੇ ਕਾਤੇ ਨਹੀਂ ਹਾਂਜੀ ਜਿਹੜੇ ਹਾਂਜੀ ਉਰੀ ਦਾ ਹੀ ਹੈ ਜੀ ਅੱਛਾ ਪਹਿਲਾਂ ਤੁਸੀਂ ਬੈਂਕ ਚ ਆਈ ਆਪਣੇ ਬੈਂਕ ਖਾਤੇ ਚੈੱਕ ਕਰਾਉਣ ਵਾਸਤੇ ਮੈਂ ਤਾਂ ਜੀ ਆ ਜਨ ਇੱਕ ਰੌਣ ਵੀ ਹੋਣ ਵੀ ਜੇ ਮੈਂ ਹਲੇ ਆਉਣਾ ਤਾਂ ਚੈੱਕ ਕਰਾਉਣਾ ਪੈਸੇ ਵੀ ਜਵਾ ਤੱਕ ਕਰਾਉਣਾ ਹੁੰਦਾ ਜਦੋਂ ਹੁਣ ਗੋਲੀ ਲੱਗੀ ਹੈ ਹੁਣ ਮੈਂ ਜਦ ਦੇਖਿਆ ਬੈਂਕ ਬੰਦ ਹੈ ਹਲੇ ਮੈਂ ਇਸ ਕਰਕੇ ਕਾਪੀ ਲੈ ਕੇ ਨਹੀਂ ਆ ਠੀਕ ਹੈ ਬੇਟਾ ਮੇਰਾ ਠੀਕ ਹੈ ਜੀ ਕਿ ਨੌਜਵਾਨ ਤੇ ਗੋਲੀ ਲੱਗੀ ਉਹਦੇ ਬਾਰੇ ਪਤਾ ਲੱਗਿਆ ਕਿਵੇਂ ਆ ਹਲੇ ਤਾਂ ਕੋਈ ਪਤਾ ਨਹੀਂ ਲੱਗਿਆ ਸਰ ਵੀ ਕਿ ਕਿ ਇਸ ਘਟਨਾ ਨੂੰ ਪੁੱਛੀ ਹੈ ਕਿ ਘਟਨਾ ਨੂੰ ਕਿਵੇਂ ਦੇਖਦੇ ਹੋ ਕੋਈ ਚਲੋ ਗਲਤ ਹੋਇਆ ਕਿ ਨਹੀਂ ਹੋਇਆ ਗਲਤੀ ਕਰਿਆ ਜੀ ਇਹਨਾਂ ਨੇ ਜਿਹੜੀ ਗੋਲੀ ਚਲਾਈ ਗਲਤ ਕਰਿਆ ਜੀ ਇਹਨਾਂ ਨੇ ਸਰੇ ਮੋਹਾਲੀ ਜ਼ਿਲ੍ਹੇ ਦੇ ਪਿੰਡ ਮਾਜਰੇ ਵਿੱਚ ਕੋ ਬੈਂਕ ਦੇ ਅੱਗੇ ਗੋਲੀ ਚੱਲੀ ਹੈ ਕੀ ਹੈ ਪੂਰਾ ਮਾਮਲਾ ਇਹ ਕੋਈ ਇਹ ਜੀ ਆਪਣਾ ਨਾ ਜਿਹੜੇ ਮਾਜਰੇ ਦੇ ਹੈਗੇ ਸੀ ਜਿਹੜੇ ਦੋ ਮੁੰਡੇ ਇਹਨਾਂ ਦਾ ਇੱਥੇ ਅਕਾਊਂਟ ਹੈਗਾ ਬੈਂਕ ਦੇ ਵਿੱਚ ਇਹਦੇ ਮਾਜਰੇ ਦਾ ਤੇ ਹਜੇ ਤੱਕ ਤਾਂ ਜਿਹੜੀ ਹੁਣੀ ਪਤਾ ਲੱਗਿਆ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਿਕਿਉਰਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ ਬਹਿਸ ਹੋਣ ਕਾਰਨ ਜਿਹੜੀ ਆ ਫੂਟੇਜ ਵੀ ਅਸੀਂ ਕਢਵਾਈ ਹੈ ਹੁਣ ਉਹਦੇ ਵਿੱਚ ਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਹੈ ਉਹਦੇ ਕੋਲੋਂ ਤੇ ਉਹ ਹੁਣ ਪੀਜੀ ਲੈ ਗਏ ਆ ਬਾਕੀ ਦੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ ਕਿਹੜੀ ਗੱਲ ਹੋ ਇਹਨਾਂ ਦੀ ਜਿਹੜੀ ਲੜਾਈ ਹੋਈ ਆਪਸ ਵਿੱਚ ਇਹਦੇ ਹਰਕੇ ਉਹਨੇ ਗੋਲੀ ਚਲਾਤੀ ਸੀ ਕਿੰਨੀ ਗੋਲੀਆਂ ਲੱਗੀਆਂ ਇੱਕ ਚਲਾਈ ਆ ਜੀ ਗੋਲੀ ਜੋ ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਮਾਜਰੇ ਦਾ ਹੈਗਾ ਇਹ ਵੀ ਉਹਦੇ ਗੋਲੀ ਲੱਗੀ ਹੈ ਜਿਹੜੀ ਤੇ ਬਾਕੀ ਜਾ ਕੇ ਇੱਕ ਵਾਰ ਪੀਜੀ ਦੇਖਦੇ ਆ ਜੀ ਉੱਥੇ ਰੁਕ ਆ ਗਿਆ ਵਾ ਅਗਲੀ ਇਸ ਤਰ੍ਹਾਂ ਦੇ ਆਪ ਨੂੰ ਲੱਗਦਾ ਕੋਈ ਮਕਸਦ ਦਾ ਨਾਮ ਲਾਜੀ ਕੋਈ ਮੁਕਿੰਦ ਦੇ ਰਾਦੇ ਨਾਲ ਆਏ ਸੀ ਨੌਜਵਾਨ ਦੇ ਕਿ ਨਹੀਂ ਇਹਨਾਂ ਦੀ ਮਦਰ ਦਾ ਇਥੇ ਕਾਊਂਟ ਹੈ ਜੋ ਅਜੇ ਤੱਕ ਬੈਂਕ ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਉਹਨਾਂ ਕੋਲ ਪੁੱਛ ਕੇ ਜੀ ਕੀਤੀ ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਛ ਵੀ ਸਾਨੂੰ ਤੁਸੀਂ ਗਲਤ ਓਖੇ ਬਾਰੇ ਬੋਲਦੇ ਆ ਜਿਹਦੇ ਕਰਕੇ ਬਾਹਰ ਨਿਕਲ ਗਏ ਸੀ ਪਰ ਸਿਕਿਉਰਿਟੀ ਵਾਲਿਆਂ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ ਉਹਨੇ ਜਿਹੜੀ ਹੈਗੀ ਉਹਦੇ ਉੱਪਰ ਗੋਲੀ ਚਲਾਤੀ ਸੀ ਜੇ ਜੋ ਚੋਰੀ ਦਾ ਗੱਲ ਆਈ ਉਹ ਹਾਂਜੀ ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ ਅਜੇ ਦੇਖਦੇ ਆ ਜੀ ਅੱਗੇ ਉਥੋਂ ਕੀ ਉਹਦੇ ਅੰਦਰ ਬੈਪਨੂ ਦੇ ਕੋਲ ਸੀ ਜਿਹੜਾ ਹੈਗਾ ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਉਹ ਉਹ ਫਿਰ ਜਿਹੜੇ ਨੌਜਵਾਨ ਤੇ ਗੋਲੀ ਲੱਗੀ ਕਿਵੇਂ ਜੀ ਉੱਥੇ ਹਾਲਤ ਕਿਵੇਂ ਹੁਣ ਦੇਖੋ ਜੀ ਸਾਨੂੰ ਇਨਫੋਰਮੇਸ਼ਨ ਪੀਜੀ ਤੋਂ ਆਈ ਆ ਤੇ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਆ ਜੀ ਵੀ ਕੀ ਉਹਦੇ ਹਾਲਾਤ ਹੈਗੇ ਆ ਉਹ ਸਾਰਾ ਨਾਲ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ ਕਿ ਕਿ ਨੌਜਵਾਨ ਤੇ ਲੱਗੀ ਹੋਰ ਇੱਕ ਦੀ ਲੱਗੀ ਸੀ ਤਾਂ ਕਿ ਜਿਹੜਾ ਹੈਗਾ ਵਾ ਇੱਕ ਦੇ ਥੈਂਕ ਵਾਲਿਆਂ ਵੱਲੋਂ ਕੀ ਜਾਣ ਦਿੱਤੇ ਕਿ ਰੁਕੇ ਜਾ ਰਹਿਣਾ ਨਹੀਂ ਅਜੇ ਮੈਨੇਜਰ ਸਾਹਿਬ ਇਹਨਾਂ ਦੇ ਆਏ ਨਹੀਂ ਜੀ ਅਜੇ ਉਹ ਜਿਹੜੇ ਅਜੇ ਰਸਤੇ ਵਿੱਚ ਆ ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ ਕੋਈ ਲੁੱਟਦਾ ਇਦਾਂ ਦਾ ਕੋਈ ਹੈ ਨਹੀਂ ਆਪਸ ਵਿੱਚ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ ਜਾ ਕੇ ਗੋਲੀ ਚਲਾਤੀ ਹੈ ਜੀ ਇਹ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੁਣ ਅਸੀਂ ਉੱਥੋਂ ਇਨਫੋਰਮੇਸ਼ਨ ਆਈ ਆ ਅੱਗੇ ਜਿਹੜੀ ਹੈਗੀ ਆ ਬੰਦੀ ਤਫਤੀਸ਼ ਕਰਕੇ ਜੋ ਵੀ ਐਫ ਆਈ ਆਰ ਦਰਜ ਕਰਕੇ ਜਿਹੜੀ ਕਾਰਵਾਈ ਅਮਨ ਤੇ ਲਿਆਵਾਂਗੇ ਜੀ ਅੱਗੇ